ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਅੱਜ ਸਥਾਨਕ ਡਾਕਟਰ ਜ਼ਾਕਿਰ ਹੁਸੈਨ ਸਟੇਡੀਅਮ ਮਲੇਰਕੋਟਲਾ ਵਿਖੇ ਡਿਪਟੀ ਕਮਿਸ਼ਨਰ ਮਲੇਰਕੋਟਲਾ ਦੀ ਅਗਵਾਈ ਹੇਠ ਅਤੇ ਮਲੇਰਕੋਟਲਾ ਦੇ ਜ਼ਿਲ੍ਹਾ ਪੁਲਿਸ ਮੁਖੀ, ਭਾਰਤੀ ਹਾਕੀ ਟੀਮ ਦੇ ਸਾਬਕਾ ਕਪਤਾਨ, ਓਲੰਪੀਅਨ ਜਨਾਬ ਗਗਨ ਅਜੀਤ ਸਿੰਘ ਦੀ ਅਗਵਾਈ ਹੇਠ ਅੱਜ ਇੱਕ ਸਾਈਕਲ ਰੈਲੀ, ਯਾਨੀ ਕਿ ਸਾਈਕਲੋਨ ਰੈਲੀ ਦਾ ਆਯੋਜਨ ਕੀਤਾ ਗਿਆ। ਇਸ ਰੈਲੀ ਦੇ ਵਿੱਚ ਜਿੱਥੇ ਐਸਪੀ ਰੈਂਕ ਤੋਂ ਲੈ ਕੇ ਡੀਐਸਪੀਜ਼, ਐਸਐਚਓ, ਇੰਸਪੈਕਟਰ ਸਾਹਿਬਾਨ ਅਤੇ ਹੋਰ ਵੀ ਪੰਜਾਬ ਪੁਲਿਸ ਦੇ ਜਵਾਨ ਅਤੇ ਮਹਿਲਾਵਾਂ ਸ਼ਾਮਲ ਸਨ ਅਤੇ ਇਹਨਾਂ ਤੋਂ ਇਲਾਵਾ ਵੱਖ-ਵੱਖ ਸਕੂਲਾਂ ਦੇ ਬੱਚਿਆਂ ਨੇ ਇਸ ਰੈਲੀ ਵਿੱਚ ਭਾਗ ਲਿਆ। ਉਹਨਾਂ ਕਿਹਾ ਕਿ ਨਸ਼ਾ ਛੱਡੋ, ਕੋਹੜ ਵੱਢੋ, ਨਸ਼ਾ ਛੱਡੋ, ਕੋਹੜ ਵੱਢੋ ਮੁਹਿੰਮ ਤਹਿਤ ਨਾਅਰੇਬਾਜ਼ੀ ਵੀ ਕੀਤੀ ਗਈ ਅਤੇ ਇਸ ਮੌਕੇ ਲੋਕਾਂ ਨੂੰ ਜਾਗਰੂਕ ਵੀ ਕੀਤਾ ਗਿਆ। ਇਸ ਮੌਕੇ ਮਾਲੇਰਕੋਟਲਾ ਦੇ ਜ਼ਿਲ੍ਹਾ ਪੁਲਿਸ ਮੁਖੀ ਜਨਾਬ ਗਗਨ ਅਜੀਤ ਸਿੰਘ ਨੇ ਕੀ ਕਿਹਾ, ਆਓ ਦਿਖਾਣਾ ਤੁਹਾਨੂੰ ਮਾਲੇਰਕੋਟਲਾ ਵਿਖੇ ਇਸ ਕੱਢੀ ਗਈ ਰੈਲੀ ਦੀਆਂ ਤਸਵੀਰਾਂ ਦੀ ਜ਼ੁਬਾਨੀ। ਮਾਲੇਰਕੋਟਲਾ ਤੋਂ ਜਰਨਲਿਸਟ ਮੁਹੰਮਦ ਹਨੀਫ ਥਿੰਦ ਦੀ ਰਿਪੋਰਟ।
ਨਸ਼ਿਆਂ ਦੇ ਵਿਰੁੱਧ। ਤੁਸੀਂ ਸਾਰੇ ਜਾਣਦੇ ਹੀ ਹੋਵੋਗੇ, ਤੁਸੀਂ ਖਬਰਾਂ ਪੜ੍ਹੀਆਂ ਹੋਣਗੀਆਂ, ਦੇਖੀਆਂ ਹੋਣਗੀਆਂ ਨਿਊਜ਼ਪੇਪਰ ਤੇ ਅਤੇ ਟੀਵੀ ਚੈਨਲਸ ਤੇ। ਪੰਜਾਬ ਸਰਕਾਰ ਨੇ ਨਸ਼ੇ ਦੇ ਵਿਰੁੱਧ ਯੁੱਧ ਜਾਰੀ ਕੀਤਾ ਗਿਆ ਹੈ।
ਆਪਣੇ ਸਮਾਜ ਦੇ ਅੰਦਰ ਜੋ ਵੀ ਵਿਅਕਤੀ ਨਸ਼ਾ ਕਰਦਾ ਹੈ।
ਆਪਣੇ ਆਪ ਨਾਲ ਵਾਅਦਾ ਕਰੀਏ, ਆਓ ਪੰਜਾਬ ਪੁਲਿਸ ਨਾਲ ਖੜੀਏ। ਡੀਜੀਪੀ ਸਾਹਿਬ ਨਾਲ ਰਲ ਕੇ ਪੰਜਾਬ ਬਚਾਉਣਾ ਏ ਮਿੱਤਰੋ। ਪੰਜਾਬ ਬਣਾਉਣਾ ਏ ਮਿੱਤਰੋ। ਪੁਲਿਸ ਦਾ ਸਾਥ ਪੰਜਾਬ ਬਚਾਉਣਾ ਏ ਮਿੱਤਰੋ।
ਬੱਚਿਆਂ ਨੂੰ।
ਪੈਂਦੇ ਚੋ ਨਸ਼ਿਆਂ ਦੇ ਰਾਹ, ਪੈਂਦੇ ਚੋ ਨਸ਼ਿਆਂ ਦੇ ਰਾਹ, ਕੋੜ ਵੱਟੋ, ਪੈਂਦੇ ਚੋ ਨਸ਼ਿਆਂ ਦੇ ਰਾਹ।
ਹੌਲੀ ਕਰੋ ਜੀ, ਹੌਲੀ। ਸਰ, ਫੋਨ ਆਇਆ ਪਿੱਛੋਂ, ਫੋਨ।
ਅੱਗੇ ਨਾ ਜਾਵੇ। ਆਫੀਸਰ ਵੀ ਜੋ ਨੇ ਉਹ ਅੱਗੇ ਰਹਿਣਗੇ, ਬਾਕੀ ਸਾਰੇ ਆਟੋ ਤੋਂ ਪਿੱਛੇ ਰਹਿਣ। ਨਸ਼ਾ ਛੱਡੋ, ਪੈਂਦੇ ਚੋ ਨਸ਼ਿਆਂ ਦੇ ਰਾਹ, ਪੈਂਦੇ ਚੋ ਨਸ਼ਿਆਂ ਦੇ ਰਾਹ। ਛੱਡੋ ਨਸ਼ਾ, ਛੱਡੋ ਨਸ਼ਾ, ਛੱਡੋ ਨਸ਼ਾ, ਛੱਡੋ। ਪੈਂਦੇ ਚੋ ਨਸ਼ੇ ਦੇ ਸ਼ੋਧਾ ਭੀਖ ਮੰਗਾਵੇ, ਕੁਝ ਨਾ ਛੱਡੇ। ਨਸ਼ਾ ਛੱਡੋ, ਨਸ਼ਾ ਛੱਡੋ, ਨਸ਼ਾ ਛੱਡੋ। ਨਸ਼ਿਆਂ ਦੀ ਬੁਰੀ ਬਿਮਾਰੀ ਪੱਟਦੀ ਜੋ ਜਵਾਨੀ।
ਹਲੇ ਟੋਆ ਵੀ ਦੇ ਲਿਓ।
ਇਸ ਚੀਜ਼ ਦੀ ਹੈ, ਜਿੰਨੀ ਦੇਰ ਤੱਕ ਇਹ ਸਰਟੀਫਿਕੇਟ ਤੁਹਾਡੇ ਸਾਹਮਣੇ ਰਹੂਗਾ, ਇਹਨੂੰ ਤੁਸੀਂ ਆਪਣਾ ਏਮ ਬਣਾ ਕੇ ਚੱਲਣਾ ਹੈ। ਇਹ ਤੁਹਾਨੂੰ ਯਾਦ ਕਰੋ।
ਨਸ਼ਾ ਛੱਡੋ, ਪੰਜਾਬ ਪੁਲਿਸ ਜਿੰਦਾਬਾਦ, ਪੰਜਾਬ ਪੁਲਿਸ ਜਿੰਦਾਬਾਦ, ਪੰਜਾਬ ਪੁਲਿਸ ਜਿੰਦਾਬਾਦ।
ਇਹ ਹਨ ਮਾਲੇਰਕੋਟਲਾ ਦੇ ਐਸਐਸਪੀ, ਭਾਰਤੀ ਹਾਕੀ ਟੀਮ ਦੇ ਸਾਬਕਾ ਕਪਤਾਨ ਜਨਾਬ ਗਗਨ ਅਜੀਤ ਸਿੰਘ ਜੀ। ਜੀ ਗਗਨ ਜੀ, ਅੱਜ ਕੀ ਪ੍ਰੋਗਰਾਮ ਸੀ?
ਅੱਜ ਜਿਹੜਾ ਪ੍ਰੋਗਰਾਮ ਸੀਗਾ, ਜਿਹੜਾ ਡਿਸਟ੍ਰਿਕਟ 'ਚ ਰੱਖਿਆ ਗਿਆ ਸੀਗਾ, ਸਾਈਕਲ ਰੈਲੀ ਰੱਖੀ ਗਈ ਸੀ, ਜਿਹੜੀ ਕੀ ਹੈ ਯੁੱਧ ਨਸ਼ਿਆਂ ਵਿਰੁੱਧ, ਜਿਹੜੀ ਪੰਜਾਬ ਸਰਕਾਰ ਨੇ ਇੱਕ ਬਹੁਤ ਹੀ ਇਸ ਨੂੰ ਗੰਭੀਰਤਾ ਨੂੰ ਲੈ ਕੇ ਪੂਰੇ ਪੰਜਾਬ 'ਚ ਵੱਖ-ਵੱਖ ਇਦਾਂ ਦੇ ਪ੍ਰੋਗਰਾਮ ਚੱਲ ਰਹੇ ਆ, ਮਾਨਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਦੀ ਦੇ- ਆਪਣਾ ਉਹਨਾਂ ਦੇ ਸੁਪਰਵਿਜ਼ਨ ਦੇ ਹੇਠ। ਤੇ ਇਹਦੇ ਵਿੱਚ ਅੱਜ ਅਸੀਂ ਬੱਚੇ ਬੁਲਾਏ ਸੀ, ਜਿਹਦੇ ਦੋ ਢਾਈ ਸੌ ਬੱਚਿਆਂ ਨੇ ਪਾਰਟਿਸਿਪੇਟ ਕੀਤਾ ਔਰ ਬੱਚੇ ਵੀ ਬੜੇ ਖੁਸ਼ ਸੀਗੇ ਵੀ ਇਦਾਂ ਦੇ ਪ੍ਰੋਗਰਾਮ ਹੁੰਦੇ ਰਹਿਣ। ਬਾਅਦ ਚੋਂ ਵੀ ਸਾਨੂੰ ਕਹਿ ਗਏ ਵੀ ਮਹੀਨੇ 'ਚ ਇਦਾਂ ਦਾ ਇੱਕ ਅੱਧਾ ਬੱਚਿਆਂ ਨਾਲ ਪ੍ਰੋਗਰਾਮ ਹੋਵੇ, ਤਾਂ ਕਿ ਅਵੇਅਰਨੈਸ ਆਵੇ ਹੈਲਥ ਦੀ, ਜ਼ਿਆਦਾ ਫਿਟਨੈਸ ਦੀ ਅਵੇਅਰਨੈਸ ਆਵੇ ਤੇ ਨਸ਼ਿਆਂ ਤੋਂ ਬੱਚੇ ਦੂਰ ਰਹਿਣ। ਇਸ ਕਰਕੇ ਇਹ ਜਿਹੜੀ ਰੈਲੀ ਸੀਗੀ, ਟੋਟਲ ਛੇ ਕਿਲੋਮੀਟਰ ਦੀ ਰੈਲੀ ਸੀ, ਜਿਹਦੇ ਵਿੱਚ ਸਾਡੇ ਜ਼ਿਲ੍ਹੇ ਦੇ ਸਾਰੇ ਐਸਐਚਓ, ਜੀਓਜ਼ ਔਰ ਮੀਡੀਆ ਦੇ ਜਿੰਨੇ ਵੀ ਪੱਤਰਕਾਰ ਭਰਾ ਨੇ, ਉਹਨਾਂ ਨੇ ਇਸ 'ਚ ਹਿੱਸਾ ਲਿੱਤਾ ਤੇ ਬੜਾ ਅੱਛਾ ਪ੍ਰੋਗਰਾਮ ਰਿਹਾ।
ਕਿੰਨਾ ਕੁ ਰਿਸਪੌਂਸ ਮਿਲਿਆ ਸਰ ਇਹਦਾ?
ਰਿਸਪਾਂਸ ਹੁਣ ਕਾਫੀ ਅੱਛਾ ਆ ਰਿਹਾ, ਡੇ ਬਾਈ ਡੇ ਕਾਫੀ ਲੋਕੀ ਜੁੜ ਰਹੇ ਆ। ਸਾਡੇ ਕੋਲ ਵੀ ਬੜੇ ਅੱਗੇ ਲੋਕੀ ਕੰਪਲੇਂਟਾਂ ਲੈ ਕੇ ਨਹੀਂ ਆਉਂਦੇ ਸੀ, ਹੁਣ ਲੋਕ ਆ ਰਹੇ ਆ। ਕੁਝ ਲੋਕ ਨਸ਼ਾ ਛੱਡਣਾ ਚਾਹੁੰਦੇ ਆ ਔਰ ਮੈਂ ਹਰੇਕ ਨੂੰ ਆਪਣੇ ਸਾਰੇ ਅਫਸਰ ਵੱਲੋਂ ਇਹ ਕਹਿਣਾ ਚਾਹੁੰਦਾ ਵੀ ਜਿਹੜਾ ਕੋਈ ਨਸ਼ਾ ਛੱਡਣਾ ਚਾਹੁੰਦਾ ਹੈ ਤੇ ਉਹ welcome ਹੈ। ਉਹ ਸਾਡੇ ਐਸਐਚਓਜ਼ ਨੂੰ, ਜੀਓਜ਼ ਨੂੰ ਜਾਂ ਮੈਨੂੰ ਸਿੱਧਾ ਕੇ ਮਿਲ ਸਕਦਾ ਹੈ, ਤਾਂ ਕਿ ਅਸੀਂ ਉਹਨਾਂ ਨੂੰ ਜਿਹੜੇ ਨਸ਼ਾ ਕਰ ਰਹੇ ਆ ਉਹਨਾਂ ਨੂੰ ਅਸੀਂ ਐਡਮਿਟ ਕਰਾਈਏ ਤਾਂ ਕਿ ਉਹ ਆਪਣਾ ਜੀਵਨ ਵਧੀਆ ਬਣਾ ਸਕਣ।
ਤੇ ਕੁਝ ਹੋਰ ਗਲਤ ਅਨਸਰ ਨੇ ਜੋ ਅਜੇ ਵੀ ਇੱਕ
ਜਿਹੜੇ ਗਲਤ ਅਨਸਰ ਹੈ, ਉਹ ਹੁਣ ਕਾਫੀ ਭੱਜੇ ਹੋਏ ਆ। ਸਾਡੀਆਂ ਡੇਲੀ ਰੇਡਾਂ ਚੱਲ ਰਹੀਆਂ। ਕੱਲ ਵੀ ਡੀਐਸਪੀ ਮਲੇਰਕੋਟਲਾ ਨੇ ਐਸਐਚਓ ਸਿਟੀ, ਐਸਐਚਓ ਸਿਟੀ ਟੂ ਦੇ ਨਾਲ ਮਿਲ ਕੇ ਸਾਰਿਆਂ ਨੇ ਦੇਖਿਆ, ਉਹਨਾਂ ਰੇਡਸ ਕੀਤੀਆਂ ਜਿਹੜੇ ਹੌਟ ਸਪੌਟਸ ਹੈ। ਸੀਆਈਏ ਦੀ ਟੀਮ ਵੀ ਕਰਦੀ ਰਹਿੰਦੀ ਹੈ। ਇਦਾਂ ਹੀ ਸਾਡੇ ਅਹਿਮਦਗੜ੍ਹ, ਅਮਰਗੜ੍ਹ ਵੀ ਚੱਲਦਾ ਰਹਿੰਦਾ ਹੈ ਤੇ ਲੋਕ ਵੀ ਹੁਣ ਬਹੁਤ ਸਾਥ ਦੇ ਰਹੇ ਆ।
ਇਸ ਤਰ੍ਹਾਂ ਦੇ ਲੋਕਾਂ ਨੂੰ ਕੀ ਮੈਸੇਜ ਤੁਹਾਡਾ ਸਪਸ਼ਟ?
ਸਪਸ਼ਟ ਮੈਸੇਜ ਇਹ ਹੈ ਵੀ ਪੰਜਾਬ ਸਰਕਾਰ ਵੱਲੋਂ ਹਜੇ ਵੀ ਮੌਕਾ ਹੈ ਸੁਧਰਨ ਦਾ, ਕਿਉਂਕਿ ਉਸ ਤੋਂ ਬਾਅਦ ਜਿਹੜੀ ਸਖਤਾਈ ਹੋਊਗੀ, ਅੱਗੇ ਜਿਹੜੇ ਪ੍ਰਾਪਰਟੀਆਂ ਵੀ ਆਇਡੈਂਟੀਫਾਈ ਕੀਤੀਆਂ ਜਾ ਰਹੀਆਂ ਤੇ ਉਹ ਅੱਗੇ ਉਹਨਾਂ ਦੀ ਡਿਮੋਲੀਸ਼ਨ 'ਚ ਆ ਆ ਜਾਣਗੀਆਂ। ਇਸ ਕਰਕੇ ਮਾੜਾ ਪੈਸਾ ਕਮਾਉਣ ਦਾ ਕੋਈ ਫਾਇਦਾ ਨਹੀਂ, ਆਪਣੀ ਨੇਕ ਨੀਤੀ ਦੀ, ਇਮਾਨਦਾਰੀ ਦਾ ਪੈਸਾ ਕਮਾਉਣ ਤੇ ਮਿਹਨਤ ਕਰਨ।